ਭਗਵੰਤ ਮਾਨ ਸਾਹਿਬ ਦਾ ਲੋਕ ਸਭਾ ਚੋਣਾਂ ਨੂੰ ਲੈ ਕੇ ਵੱਡਾ ਐਲਾਨ। ਭਗਵੰਤ ਮਾਨ ਸਾਹਿਬ ਨੇ ਕਿਹਾ, ਅਸੀਂ ਪੰਜਾਬ ਦੇ ਵਿੱਚ ਕਰਾਂਗੇ ਲੋਕ ਸਭਾ ਦੇ ਵਿੱਚ 13-0। ਜਿਵੇਂ ਕਿ ਸਾਨੂੰ ਮਿਲੇ ਸੀਗੇ ਜੀ 92 ਸੀਟਾਂ 117 ਵਿੱਚੋਂ, ਤੇ ਇਸ ਵਾਰ ਲੋਕ ਸਭਾ ਸੀਟਾਂ ਦੇ ਵਿੱਚ ਪੰਜਾਬ 'ਚ 13 ਵਿੱਚੋਂ 13 ਸੀਟਾਂ ਜਿੱਤ ਕੇ ਅਸੀਂ ਰਿਕਾਰਡ ਮਾਰਾਂਗੇ। ਪਹਿਲੇ ਵੀ ਅਸੀਂ ਰਿਕਾਰਡ ਬਣਾਇਆ ਸੀਗਾ ਵਿਧਾਨ ਸਭਾ ਦੇ ਵਿੱਚ, ਜਦ ਅਸੀਂ 117 ਸੀਟਾਂ ਵਿੱਚੋਂ 92 ਸੀਟਾਂ ਜਿਤਾਈ ਸੀਗੀਆਂ, ਜਿੱਤੇ ਸੀਗੇ, ਤੇ ਹੁਣ ਇਸ ਵਾਰ 13-0 ਹੋਏਗਾ ਜੀ। ਕਿਉਂਕਿ ਤੁਹਾਨੂੰ ਜਿਵੇਂ ਦੱਸ ਦਈਏ, ਲੋਕ ਸਭਾ ਦੀ ਚੋਣਾਂ ਆ ਰਹੀ ਹੈਗੀਆਂ ਜੀ, ਉਸ ਦੇ ਵਿੱਚ ਪੰਜਾਬ ਦੇ ਵਿੱਚ ਮੁੱਖ ਮੰਤਰੀ ਨੇ ਵੱਡਾ ਦਾਅਵਾ ਕਰ ਦਿੱਤਾ ਮੀਡੀਆ ਸਾਹਮਣੇ। ਉਹਨਾਂ ਨੇ ਕਿਹਾ ਕਿ ਇਸ ਵਾਰ ਪੰਜਾਬ 'ਚ ਹੋਵੇਗੀ 13-0, ਅਸੀਂ 13 ਦੀ 13 ਲੋਕ ਸਭਾ ਸੀਟਾਂ ਜਿੱਤਾਂਗੇ ਤੇ ਸਾਡੇ ਐਮਪੀ ਬੈਠਣਗੇ ਪਾਰਲੀਮੈਂਟ ਦੇ ਵਿੱਚ। ਵੱਡੀ ਖਬਰ, ਤੁਸੀਂ ਇਸ ਬਾਰੇ ਕੀ ਕਹੋਗੇ, ਜਰੂਰ ਦੱਸੋ। ਤੁਹਾਨੂੰ ਇਹ ਵੀ ਦੱਸ ਦਈਏ ਕਿ ਅੱਠ ਰਾਜਦੂਤਾਂ ਦੇ ਨਾਲ, ਐਂਬੈਸਡਰ ਦੇ ਨਾਲ ਫੋਰਨ ਦੇ ਭਗਵੰਤ ਮਾਨ ਸਾਹਿਬ ਨੇ ਮੀਟਿੰਗਾਂ ਕੀਤੀ ਸੀਗੀਆਂ ਪਿਛਲੇ ਦਿਨੀਂ, ਜਿਸ ਦੇ ਵਿੱਚ ਪੰਜਾਬ ਦੇ ਵਿੱਚ ਇੰਡਸਟਰੀ ਲਗਾਉਣ ਨੂੰ ਕਾਫੀ ਵਧੀਆ ਜੋ ਰਿਲੇਸ਼ਨਸ਼ਿਪ ਬਣਿਆ ਸੀਗਾ। ਤੇ ਹੁਣ ਜਿਹੜੇ ਹੈਗੇ ਆ, ਤੁਹਾਨੂੰ ਇਹ ਦੱਸ ਦਈਏ, ਭਗਵੰਤ ਮਾਨ ਸਾਹਿਬ ਨੇ ਖੁਦ ਦਿੱਤੀ ਹੈਡਲਾਈਨ। ਉਹਨਾਂ ਨੇ ਕਿਹਾ ਕਿ ਭਗਵੰਤ ਮਾਨ ਨੇ ਕੀਤੀ ਅੱਠ ਰਾਜਦੂਤਾਂ ਨਾਲ ਮੀਟਿੰਗ ਫੋਰਨ ਦੇ, ਤਾਂ ਕਿ ਇੰਡਸਟਰੀ ਦੇ ਵਿੱਚ ਵਧੀਆ ਗਰੋਥ ਹੋਵੇ ਪੰਜਾਬ ਦੀ ਤੇ ਵੱਧ ਤੋਂ ਵੱਧ ਇੰਡਸਟਰੀ ਪੰਜਾਬ ਦੇ ਵਿੱਚ ਲੱਗੇ। ਵੱਡੀ ਖਬਰ ਤੁਹਾਨੂੰ ਦੱਸ ਦਈਏ, ਬ੍ਰੇਕਿੰਗ ਨਿਊਜ਼, ਭਗਵੰਤ ਮਾਨ ਸਾਹਿਬ ਨੇ ਚੈਲੰਜ ਕਰਤਾ। ਭਗਵੰਤ ਮਾਨ ਸਾਹਿਬ ਨੇ, ਇਸ ਵਾਰ ਅਸੀਂ ਲੋਕ ਸਭਾ ਦੇ ਵਿੱਚ ਜਿੱਤਾਂਗੇ 13 ਸੀਟਾਂ। ਤੁਸੀਂ ਇਸ ਬਾਰੇ ਕੀ ਕਹੋਗੇ, ਜਰੂਰ ਦੱਸੋ। ਤੁਹਾਡੀ ਰਾਏ ਕੀ ਹੈਗੀ ਹੈ ਕਿ ਆਮ ਆਦਮੀ ਪਾਰਟੀ ਦੁਬਾਰਾ ਜੋ ਹੈ ਕਰਿਸ਼ਮਾ ਦੁਹਰਾ ਪਾਏਗੀ, ਜਿਵੇਂ 92 ਸੀਟਾਂ ਜਿੱਤੀ ਸੀ 117 ਵਿੱਚੋਂ, ਕਿ ਹੁਣ ਲੋਕ ਸਭਾ ਦੇ ਵਿੱਚ 13 ਦੀ 13 ਸੀਟਾਂ ਜਿੱਤਣਗੀਆਂ ਪੰਜਾਬ ਦੇ ਵਿੱਚ, ਜੋ ਕਿ ਲੋਕ ਸਭਾ ਦੇ ਇਲੈਕਸ਼ਨ ਹੈਗੇ ਜੀ? ਤੁਹਾਡਾ ਕੀ ਵਿਚਾਰ ਹੈ, ਜਰੂਰ ਦੱਸੋ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ, ਦੋਸਤਾਂ ਨਾਲ ਪਹੁੰਚਾਓ। ਤੁਹਾਨੂੰ ਦੱਸ ਦਈਏ ਜੀ, ਭਗਵੰਤ ਮਾਨ ਸਾਹਿਬ ਜੋ ਹੈ ਪਿਛਲੇ ਦਿਨੀਂ ਨੌਕਰੀਆਂ ਵੀ ਦਿੱਤੀ ਸੀਗੀਆਂ, ਅੱਠ ਇੰਡਸਟਰੀ ਦੇ ਐਂਬੈਸਡਰ ਜਿਹੜੇ ਫੋਰਨ ਦੇ ਸੀਗੇ, ਉਹਨਾਂ ਨਾਲ ਮੀਟਿੰਗ ਕੀਤੀ ਸੀਗੀ, ਪੰਜਾਬ ਦੇ ਵਿੱਚ ਇੰਡਸਟਰੀ ਆਵੇ, ਪੰਜਾਬ ਦੀ ਡਿਵੈਲਪਮੈਂਟ ਦੇ ਲਈ ਭਗਵੰਤ ਮਾਨ ਸਾਹਿਬ ਵਧੀਆ ਕੰਮ ਕਰਦੇ ਹੈਗੇ ਆ। ਭਗਵੰਤ ਮਾਨ ਸਾਹਿਬ ਨੇ ਕਿਹਾ, ਮੇਰੇ ਤੋਂ ਕੁਐਸਚਨ ਪੁੱਛੋ ਕਿ ਇੰਡਸਟਰੀ 'ਚ ਸਾਨੂੰ ਕੀ ਮਿਲਿਆ ਹੈਗਾ, ਤੁਹਾਡੇ ਨਾਲ ਇੰਡਸਟਰੀ ਦੇ ਲੋਕ ਮਿਲੇ ਹੈਗੇ ਆ, ਕੀ ਫਾਇਦਾ ਹੋਇਆ, ਨਾ ਕਿ ਇਹ ਪੁੱਛੋ ਇਸਨੇ ਇਹ ਕਿਹਾ, ਉਸਨੇ ਇਹ ਕਿਹਾ। ਭਗਵੰਤ ਮਾਨ ਸਾਹਿਬ ਨੇ ਖੁਦ ਦਿੱਤੀ ਹੈਡਲਾਈਨ ਕਿ ਭਗਵੰਤ ਮਾਨ ਨੇ ਅੱਠ ਰਾਜਦੂਤਾਂ ਦੇ ਨਾਲ ਵਿਦੇਸ਼ੀ ਮੁਲਾਕਾਤ ਕੀਤੀ ਤੇ ਪੰਜਾਬ ਦੇ ਵਿੱਚ ਇੰਡਸਟਰੀ ਲਿਆਉਣ ਲਈ ਜੋ ਹੈ ਸਾਈਨ ਕੀਤੇ ਮੈਮੋਰੈਂਡਮ। ਵੱਡੀ ਖਬਰ, ਤੁਸੀਂ ਬਾਰੇ ਕੀ ਜਰੂਰ ਦੱਸੋ। ਤੁਹਾਨੂੰ ਦੱਸ ਦਈਏ ਜੀ, ਭਗਵੰਤ ਮਾਨ ਸਾਹਿਬ ਲਗਾਤਾਰ ਜੌਬਸ ਵੀ ਦੇ ਰਹੇ ਹੈਗੇ ਆ, ਇੰਡਸਟਰੀ ਦੇ ਨਾਲ ਹੁਣ ਮੀਟਿੰਗ ਵੀ ਕੀਤੀ ਹੈਗੀ ਤੇ ਉਹਨਾਂ ਨੇ ਪੱਤਰਕਾਰਾਂ ਨਾਲ ਗੱਲ ਕਰਦੇ ਕਿਹਾ ਕਿ ਅਸੀਂ ਲੋਕ ਸਭਾ ਦੇ ਵਿੱਚ ਪੰਜਾਬ ਵਿੱਚ 13 ਸੀਟਾਂ ਹੈਗੀਆਂ ਐਮਪੀ ਦੀਆਂ, 13 ਦੀ 13 ਸੀਟਾਂ ਜਿੱਤ ਕੇ ਆਵਾਂਗੇ। ਭਗਵੰਤ ਮਾਨ ਸਾਹਿਬ ਨੇ ਇਹ ਵੀ ਕਿਹਾ ਕਿ ਜੇ ਅਸੀਂ ਨਹੀਂ ਕੰਮ ਕਰਾਂਗੇ ਤਾਂ ਸਾਨੂੰ ਵੀ ਲੋਕ ਲਾਹ ਦੇਣਗੇ, ਜਿਵੇਂ ਪਿਛਲੀ ਸਰਕਾਰਾਂ ਨੂੰ ਲੋਕਾਂ ਨੇ ਲਾਹ ਦਿੱਤਾ ਸੀਗਾ। ਇਸ ਲਈ ਅਸੀਂ ਕੰਮ ਕਰਦੇ ਪਏ ਹੈਗੇ ਹਾਂ, ਕਿਉਂਕਿ ਲੋਕਾਂ ਦੀ ਕਚਹਿਰੀ ਵਿੱਚ ਮੈਂ ਆਇਆ ਹਾਂ। ਮੈਂ ਹੁੰਦਾ ਸੀਗਾ ਕਲਾਕਾਰ ਤੇ ਮੈਂ ਜੋ ਹੈ ਕਲਾਕਾਰੀ ਛੱਡ ਕੇ ਇਹਦੇ ਵਿੱਚ ਆਇਆ ਹੈਗਾ, ਬੜਾ ਪਿਆਰ ਮਿਲਿਆ, ਸਨਮਾਨ ਮਿਲਿਆ। ਮੈਂ ਲੋਕਾਂ ਦੀ ਇੱਦਾਂ ਹੀ ਕੰਮ ਕਰਦੇ ਰਵਾਂਗਾ ਤੇ ਪੰਜਾਬ ਨੂੰ ਬਿਹਤਰੀ ਦੇ ਰਾਹ ਤੇ ਲੈ ਕੇ ਆਵਾਂਗਾ। ਵੱਡੀ ਖਬਰ ਜਾਂਦੇ ਜਾਂਦੇ ਤੁਹਾਨੂੰ ਦੱਸ ਦਈਏ ਜੀ, ਭਗਵੰਤ ਮਾਨ ਸਾਹਿਬ ਨੇ ਕਿਹਾ ਕਿ ਲੋਕ ਸਭਾ ਦੇ ਵਿੱਚ ਅਸੀਂ ਜਿੱਤਾਂਗੇ 13 ਦੀ 13 ਸੀਟਾਂ।